ਹਾਂ ਜੀ ਸਾਥੀਓ, ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਨੂੰ ਪਤਾ ਹੈ ਦਸਹਿਰਾ ਹੈ। ਆਪਾਂ ਸਵੇਰੇ ਵੀ ਪੋਸਟ ਸਾਂਝੀ ਕੀਤੀ ਸੀ। ਮਹਾਰਿਸ਼ੀ ਰਾਵਣ ਜੀ ਨੂੰ ਉਹਨਾਂ ਦੀ ਬਰਸੀ ਤੇ ਕੋਟ-ਕੋਟ ਵਾਰ ਪ੍ਰਣਾਮ। ਇੱਕ ਵਾਰ ਤੋਂ ਫੇਰ ਇਹੀ ਕਹਾਂਗੇ ਕਿ ਮਹਾਰਿਸ਼ੀ ਰਾਵਣ ਜੀ ਨੂੰ ਉਹਨਾਂ ਦੀ ਬਰਸੀ ਮੌਕੇ ਸਮੂਹ ਬਹੁਜਨ ਸਮਾਜ ਵੱਲੋਂ ਕੋਟ-ਕੋਟ ਵਾਰ ਪ੍ਰਣਾਮ। ਸੋ ਇੱਕ ਵੀਡੀਓ ਆਪ ਜੀ ਨਾਲ ਸਾਂਝੀ ਕਰਾਂਗੇ, ਸਾਡੇ ਸਾਥੀ ਸੋਨੂ ਅੰਬੇਦਕਰ ਜੀ ਦੀ ਬਣਾਈ ਹੋਈ ਵੀਡੀਓ ਹੈ। ਸੋ ਹੋ ਸਕਦਾ ਹੈ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੀ ਵੀਡੀਓ ਨਾ ਦੇਖੀ ਹੋਵੇ। ਵੀਡੀਓ ਵਿੱਚ ਕੀ ਦੇਖਾਂਗੇ? ਭੱਟੀਆਂ ਪਿੰਡ ਪੈਂਦਾ ਹੈ, ਬਾਕੀ ਬਾਈ ਜੀ ਵੀਡੀਓ ਵਿੱਚ ਸਭ ਕੁਝ ਦੱਸ ਦੇਣਗੇ। ਤੇ ਮਹਾਰਿਸ਼ੀ ਰਾਵਣ ਜੀ ਨੂੰ ਪਹਿਲੀ ਵਾਰੀ ਉਹਨਾਂ ਦਾ ਪੁਤਲਾ ਸਾੜਨ ਦੀ ਬਜਾਏ ਜਲ ਪ੍ਰਵਾਹ ਕੀਤਾ ਗਿਆ ਹੈ, ਜੋ ਕਿ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਮਹਾਰਿਸ਼ੀ ਰਾਵਣ ਜੀ ਨੂੰ ਬਹੁਜਨ ਨਾਇਕ ਵੱਲੋਂ ਜਾਣਿਆ ਜਾਂਦਾ ਹੈ। ਉਹਨਾਂ ਦੀ ਕੁਰਬਾਨੀ ਬਹੁਜਨ ਸਮਾਜ ਲਈ ਇੱਕ ਬਹੁਤ ਮਤਲਬ ਸ਼ਲਾਘਾਯੋਗ ਹੈ। ਆਪਾਂ ਜ਼ਿਆਦਾ ਗੱਲਾਂ ਬਾਤਾਂ ਨਹੀਂ ਕਰਾਂਗੇ। ਜੋ ਸਾਥੀ ਸੋਨੂ ਅੰਬੇਦਕਰ ਜੀ ਦੀ ਵੀਡੀਓ ਹੈ, ਚਲੋ ਫਿਰ ਆਪਾਂ ਉਹ ਦੇਖਦੇ ਹਾਂ, ਜਿਸ ਵਿੱਚ ਮਹਾਰਿਸ਼ੀ ਰਾਵਣ ਜੀ ਨੂੰ ਬੜੇ ਸਤਿਕਾਰ ਦੇ ਨਾਲ ਪਹਿਲਾਂ ਉਹਨਾਂ ਦੀ ਪੂਜਾ ਕੀਤੀ, ਉਸ ਤੋਂ ਬਾਅਦ ਉਹਨਾਂ ਨੂੰ ਜਲ ਪ੍ਰਵਾਹ ਕੀਤਾ। ਸੋ ਇੱਕ ਵਾਰ ਤੋਂ ਫੇਰ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ।
ਲਾਈਵ ਪੂਜਾ ਕਰਨ ਤੋਂ ਬਾਅਦ ਪੂਰੀ ਕਮੇਟੀ ਦੇ ਵੱਲੋਂ ਪੂਜਾ ਕੀਤੀ ਗਈ ਔਰ ਇੱਕ ਨਵੀਂ ਪਿਰਤ ਜਿਹੜੀ ਆ ਉਹ ਪਾ ਕੇ ਪ੍ਰਬੰਧਕੀ ਕਮੇਟੀ ਜਿਹੜੀ ਆ ਉਹ ਮਹਾਤਮਾ ਰਾਵਣ ਨੂੰ ਜਲ ਪ੍ਰਵਾਹ ਕਰੂਗੀ, ਮੌਜੂਦਾ ਸਰਪੰਚ ਭੱਟੀਆਂ ਦੇ, ਔਰ ਪੂਰੇ ਸਤਿਕਾਰ ਦੇ ਨਾਲ ਮਹਾਤਮਾ ਰਾਵਣ ਦੀ ਪੂਜਾ। ਸਾਥੀਆਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਦੇਖੋ ਮੇਲਾ ਇਦਾਂ ਹੀ ਸਾਡੇ ਪਿੱਛੇ ਮੇਲਾ ਇਦਾਂ ਹੀ ਚੱਲ ਰਿਹਾ, ਝੰਡੋਲ ਝੂਲ ਰਹੇ ਆ, ਪਰ ਮਹਾਤਮਾ ਰਾਵਣ ਜੀ ਨੂੰ ਇਹ ਕਮੇਟੀ ਦੇ ਜਿਹੜੇ ਠੇਕੇਦਾਰ ਆ, ਮੁੱਖ ਮੈਂਬਰ, ਉਹਨਾਂ ਦੇ ਵੱਲੋਂ ਇਹ ਡਿਸੀਜਨ ਲਿੱਤਾ ਗਿਆ ਕਿ ਮਹਾਤਮਾ ਰਾਵਣ ਜੀ ਨੂੰ ਜਲ ਪ੍ਰਵਾਹ। ਦੇਖੋ ਪ੍ਰਸ਼ਾਸਨ ਮੁਸਤੈਦੀ ਦੇ ਨਾਲ ਲੱਗਿਆ ਹੋਇਆ। ਸਾਰਾ ਮੇਲੇ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ ਬੇਗਮਪੁਰਾ ਡ੍ਰੀਮ ਚੈਨਲ ਤੇ। ਪੂਰੀ ਟੀਮ ਜਿਹੜੀ ਆ ਮੇਲੇ ਦੀ ਟੀਮ ਸਤਿਕਾਰ ਸਹਿਤ ਮਹਾਤਮਾ ਰਾਵਣ ਜੀ ਨੂੰ
ਰਾਵਣ ਦਾ ਅਪਮਾਨ ਕਰਦੀ ਹੈ।
ਜਲ ਪ੍ਰਵਾਹ ਕਰੂਗੀ।
ਪੂਜਾ ਕਰਨ ਤੋਂ ਬਾਅਦ ਪ੍ਰਸ਼ਾਸਨ ਦੀ ਥਾਣਾ ਸਲੇਮ ਟਾਬਰੀ ਦੇ ਅਧੀਨ ਜਿਹੜੇ ਪੁਲਿਸ ਪ੍ਰਸ਼ਾਸਨ ਆ, ਉਹਨਾਂ ਦੀ ਰਹਿਨੁਮਾਈ ਦੇ ਹੇਠ ਜਲ ਪ੍ਰਵਾਹ ਕੀਤਾ ਜਾਊਗਾ। ਸਾਥੀਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਡੇ ਕੈਮਰਾਮੈਨ ਬਲਵਿੰਦਰ ਹੀਰ ਜੀ ਆਪਣੀ ਪੂਰੀ ਡਿਊਟੀ ਨਿਭਾਉਂਦੇ ਹੋਏ, ਉਹ ਸਰਪੰਚ ਸਾਹਿਬ, ਠੇਕੇਦਾਰ, ਸਾਰੀ ਟੀਮ ਉਹ ਥੱਲੇ। ਆਪਾਂ ਪਹੁੰਚੇ ਆ ਲੁਧਿਆਣੇ ਦੇ ਭੱਟੀਆਂ ਭੱਟੀਆਂ ਪਿੰਡ ਦੇ ਵਿੱਚ, ਜਿੱਥੇ ਮਹਾਤਮਾ ਰਾਵਣ ਦਾ ਸਟੈਚੂ ਜਿਹੜਾ ਜਲ ਪ੍ਰਵਾਹ ਕਰਨ ਦੇ ਲਈ ਲਿਜਾਇਆ ਜਾ ਰਿਹਾ। ਦੇਖੋ ਇਹ ਟਰੈਕਟਰ ਟਰਾਲੀ, ਮੌਜੂਦਾ ਸਰਪੰਚ ਸਾਹਿਬ। ਕੱਢੀ। ਸਾਥੀਆਂ ਨੂੰ ਬੇਨਤੀ ਆ ਕਿ ਇਦਾਂ ਹੀ ਸਤਲੁਜ ਦੇ ਉੱਪਰ ਲਿਜਾਇਆ ਜਾਊਗਾ ਸਤਿਕਾਰ ਦੇ ਨਾਲ ਮਹਾਤਮਾ ਰਾਵਣ ਜੀ ਨੂੰ। ਤੁਸੀਂ ਦੇਖ ਰਹੇ ਹੋ ਬੇਗਮਪੁਰਾ ਡ੍ਰੀਮ ਚੈਨਲ ਤੇ ਆਪਣੇ ਕੋਲ ਇਹ ਕੱਲ ਸਵੇਰ ਦਾ ਇਹ ਆਪਣੀ ਨਿਗਰਾਨੀ ਦੇ ਹੇਠ ਮੁੱਦਾ ਆਇਆ ਸੀ। ਤੋ ਆ ਦੇਖੋ ਟਰੈਕਟਰ ਵਾਲੇ ਸਾਥੀ ਜਾ ਰਹੇ ਆ। ਉਹ ਪਰੇ।
ਉਹ ਦੇਖੋ ਪ੍ਰਸ਼ਾਸਨ ਦੇ ਸਾਥੀ ਨਾਲ ਬਿਲਕੁਲ ਬਹੁਤ ਰਿਸਪੌਂਸਿਬਿਲਟੀ ਆਪਣੀ ਨਿਭਾਉਂਦੇ ਹੋਏ ਮਹਾਤਮਾ ਰਾਵਣ ਨੂੰ ਲੈ ਗਏ ਨੇ ਸਾਥੀ। ਸਾਥੀਆਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤਾਂ ਜੋ ਲੁਧਿਆਣਾ ਦੇ ਵਿੱਚ ਭੱਟੀਆਂ ਪਿੰਡ ਵਿੱਚ ਇਹ ਮੇਲਾ ਚੱਲ ਰਿਹਾ ਸੀਗਾ। ਸੋ ਉੱਥੇ ਮਹਾਤਮਾ ਰਾਵਣ ਨੂੰ ਪੂਜਾ ਕਰਨ ਤੋਂ ਬਾਅਦ ਇੱਕ ਨਵੀਂ ਪਿਰਤ ਜਿਹੜੀ ਪਾਈ ਗਈ, ਉਹ ਦੇਖੋ ਸਤਲੁਜ ਦਰਿਆ ਦੇ ਵਿੱਚ ਮਹਾਤਮਾ ਰਾਵਣ ਨੂੰ ਉਹ ਕੀਤਾ ਜਾਊਗਾ ਜਲ ਪ੍ਰਵਾਹ। ਪੂਜਾ ਕਰਨ ਤੋਂ ਬਾਅਦ ਪੂਰੀ ਕਮੇਟੀ ਨੇ ਪੂਜਾ ਕੀਤੀ ਸਤਿਕਾਰ ਨਾਲ, ਔਰ ਪੂਜਾ ਕਰਨ ਤੋਂ ਬਾਅਦ ਮਹਾਤਮਾ ਰਾਵਣ ਨੂੰ, ਜਿਹੜੇ ਕਿ ਬਹੁਤ ਗਿਆਤਾ ਸੀ, ਗਿਆਨਵਾਨ, ਬਹੁਜਨਾਂ ਦੇ ਮਸੀਹਾ ਵੀ ਕਹਿੰਦੇ ਨਾ ਲੋਕ ਆ, ਮੈਸੇਜ ਆ ਰਹੇ ਆ। ਸੁਰਜੀਤ ਪੌਲ ਜੀ ਵਾਚ ਕਰ ਰਹੇ ਨੇ। ਸੁਰਜੀਤ ਪੌਲ ਜੀ, ਤੁਹਾਡੇ ਪਿੰਡ ਦੇ ਵਿੱਚ ਹੀ ਖੜੇ ਆ, ਸਵੇਰ ਦੇ ਇੱਥੇ ਹੀ ਆ, ਡਿਊਟੀ ਨਿਭਾ ਰਹੇ ਆ। ਤੇ ਮਹਾਤਮਾ ਰਾਵਣ ਨੂੰ ਆ ਦੇਖੋ, ਤੁਸੀਂ ਦੇਖ ਰਹੇ ਹੋ ਵੀ ਗਰਾਊਂਡ ਬਿਲਕੁਲ ਖਾਲੀ ਹੋ ਗਿਆ। ਐਨ ਜਿੱਦਾਂ ਕਮਿਟਮੈਂਟ ਪੰਚਾਇਤ ਨਾਲ ਹੋਈ ਸੀ, ਮਹਾਤਮਾ ਰਾਵਣ ਜੀ ਨੂੰ ਲੈ ਗਏ ਨੇ। ਸੋ ਸਾਥੀਆਂ ਨੂੰ ਬੇਨਤੀ ਆ ਕਿ ਪੂਜਾ ਕਰਨ ਤੋਂ ਬਾਅਦ ਉਹਨਾਂ ਨੂੰ ਜਲ ਪ੍ਰਵਾਹ ਕੀਤਾ ਜਾਊਗਾ। ਕਮੇਟੀ ਨੇ ਧੰਨਵਾਦ। ਜੈ ਭੀਮ, ਜੈ ਭਾਰਤ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।